ਥਾਣਾ ਸਦਰ ਮੁਖੀ ਅਸ਼ੋਕ ਕੁਮਾਰ ਲੰਗੜੋਆ ਸਕੂਲ ਦੇ ਬੱਚਿਆਂ ਨਾਲ ਹੋਏ ਰੂਬਰੂ। ਐਸ ਐਚ ਓ ਨੇ ਕਿਹਾ ਕਿ ਸਮਾਜ ਵਿਰੋਧੀ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਅੱਜ ਥਾਣਾ ਸਦਰ ਦੇ ਮੁਖੀ ਬਹੁਤ ਹੀ ਨਿਧੜਕ ਤੇ ਇਮਾਨਦਾਰ ਅਫਸਰ ਇੰਸਪੈਕਟਰ ਅਸ਼ੋਕ ਕੁਮਾਰ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਦੇ ਬੱਚਿਆਂ ਨਾਲ ਰੂਬਰੂ ਹੋਏ ਅਤੇ ਉਹਨਾਂ ਨੇ ਬੱਚਿਆਂ ਨੂੰ ਆਪਣੇ ਸੁਨੇਹੇ ਵਿੱਚ ਸਰਕਾਰ ਵੱਲੋਂ ਚਲਾਈ ਜਾ ਰਹੀ ਨਸ਼ਿਆਂ ਵਿਰੁੱਧ ਮੁਹਿੰਮ ਤੋਂ ਵਿਸਤਾਰ ਪੂਰਵਕ ਜਾਣੂ ਕਰਵਾਇਆ ਤੇ ਕਿਹਾ ਕਿ ਨਸ਼ਾ ਮਨੁੱਖ ਲਈ ਬਹੁਤ ਘਾਤਕ ਹਨ। ਉਨ੍ਹਾਂ ਕਿਹਾ ਉਹ ਆਪਣੇ ਹੁੰਦਿਆਂ ਇਲਾਕੇ ਦੇ ਆਸ-ਪਾਸ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਵਿਕਣ ਦੇਣਗੇ ਤੇ ਉਹਨਾਂ ਨੇ ਆਪਣੇ ਬਲਬੂਤੇ ਤੇ ਆਪਣੇ ਕਾਰਜਕਾਲ ਦੌਰਾਨ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਨਸ਼ਾ ਤਸਕਰੀ ਨੂੰ ਠੱਲ੍ਹ ਪਾਈ ਹੈ। ਉਨ੍ਹਾਂ ਬੱਚਿਆਂ ਨੂੰ ਸਾਈਬਰ ਠੱਗੀ ਤੋਂ ਸੁਚੇਤ ਰਹਿਣ ਤੇ ਮੋਬਾਈਲ ਫੋਨ ਦੀ ਸਾਰਥਕ ਵਰਤੋਂ ਕਰਨ ਤੇ ਜ਼ੋਰ ਦਿੱਤਾ। ਐਸ ਐਚ ਓ ਅਸ਼ੋਕ ਕੁਮਾਰ ਨੇ ਆਪਣੇ ਸੁਨੇਹੇ ਵਿੱਚ ਕਿਹਾ ਕਿ ਜੇਕਰ ਕੋਈ ਬੱਚਾ ਭਵਿੱਖ ਵਿੱਚ ਜਿਵੇਂ ਕਿ ਸਕੂਲ ਦੀ ਪੜ੍ਹਾਈ ਦੀ ਫੀਸ, ਚਾਹੇ ਕਿਤਾਬਾਂ ਜਾਂ ਵਰਦੀਆਂ ਆਦਿ ਲੈਣ ਤੋਂ ਅਸਮਰੱਥ ਹੋਵੇ ਤਾਂ ਉਹ ਉਹਨਾਂ ਨੂੰ ਬੇਝਿਜਕ ਮਿਲ ਸਕਦੇ ਹਨ ਤੇ ਉਹ ਉਹਨਾਂ ਬੱਚਿਆਂ ਦੀ ਹਰ ਸੰਭਵ ਮਦਦ ਕਰਨਗੇ। ਉਨ੍ਹਾਂ ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿਣ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ ਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਸਮਾਜ ਵਿਰੋਧੀ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਅਖੀਰ ਵਿੱਚ ਸੰਸਥਾ ਦੇ ਮੁਖੀ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਨੇ ਥਾਣਾ ਮੁਖੀ ਅਸ਼ੋਕ ਕੁਮਾਰ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਅਤੇ ਸੰਸਥਾ ਵਿੱਚ ਆਉਣ ਤੇ ਹਾਜ਼ਰ ਸਮੁੱਚੇ ਸਟਾਫ ਰਾਹੀਂ ਉਹਨਾਂ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂ ਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਖਾਸ ਰਿਪੋਰਟ।
ਅੱਜ ਸਾਡੇ ਲਈ ਬਹੁਤ ਹੀ ਵਿਸ਼ੇਸ਼ ਦਿਨ ਸੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਆਰੰਭ ਕੀਤੀ ਗਈ ਹੈ, ਉਸ ਦੇ ਅੰਤਰਗਤ ਮਾਨਯੋਗ ਐਸ ਐਚ ਓ ਸ਼੍ਰੀ ਅਸ਼ੋਕ ਕੁਮਾਰ ਜੀ ਸਾਡੇ ਸਕੂਲ ਆਏ। ਉਹਨਾਂ ਨੇ ਸਾਡੇ ਲੜਕੇ ਅਤੇ ਲੜਕੀਆਂ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕਿਸ ਤਰ੍ਹਾਂ ਅਸੀਂ ਇਹਨਾਂ ਨਸ਼ਿਆਂ ਤੋਂ ਦੂਰ ਰਹਿਣਾ ਹੈ, ਸਮਾਜ ਵਿੱਚ ਫੈਲੀਆਂ ਹੋਈਆਂ ਬੁਰਾਈਆਂ ਤੋਂ ਦੂਰ ਰਹਿਣਾ ਹੈ, ਐਗਜ਼ਾਮਪਲ ਦੇ ਕੇ ਇਹ ਸਮਝਾਇਆ ਤੇ ਸਾਡੇ ਬੱਚੇ ਇੰਨੇ ਜ਼ਿਆਦਾ ਇਮੋਸ਼ਨਲ ਹੋਏ, ਸਾਡੇ ਸਟਾਫ ਮੈਂਬਰ ਇੰਨੇ ਜ਼ਿਆਦਾ ਇਮੋਸ਼ਨਲ ਹੋ ਗਏ ਕਿ ਉਹਨਾਂ ਦੇ ਕੋਲ ਆ ਕੇ ਉਹਨਾਂ ਨੇ ਆਪਣੀਆਂ ਪਰਸਨਲ ਪ੍ਰੋਬਲਮ ਡਿਸਕਸ ਕੀਤੀਆਂ ਔਰ ਉਹ ਬੱਚੇ ਇੰਨੇ ਜ਼ਿਆਦਾ ਬੜੇ ਸੇ ਇਮੋਸ਼ਨਲ ਹੋ ਗਏ ਕਿ ਉਹਨਾਂ ਦੇ ਨਾਲ ਆ ਕੇ ਉਹਨਾਂ ਨੇ ਖੁਦ ਫੋਟੋ ਖਿਚਵਾਈਆਂ। ਕੁਝ ਵਿਦਿਆਰਥੀ ਤਾਂ ਇਹੋ ਜਿਹੇ ਵੀ ਆਏ ਜਿਨ੍ਹਾਂ ਨੇ ਕਿਹਾ ਕਿ ਸਰ, ਅਸੀਂ ਵੀ ਪੜ੍ਹ ਕੇ ਤੁਹਾਡੇ ਵਾਂਗ ਬਣਨਾ ਚਾਹੁੰਦੇ ਹਾਂ ਤੇ ਅਸੀਂ ਕਿਹੜੀ ਪੜ੍ਹਾਈ ਕਰੀਏ? ਤੇ ਇੰਨਾ ਅੱਛਾ ਸਰ ਨੇ ਬੱਚਿਆਂ ਨੂੰ ਸਮਝਾਇਆ। ਅਸੀਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਕਿ ਅਸੀਂ ਸਾਰੇ ਸਟਾਫ ਮੈਂਬਰਸ ਅਤੇ ਪਿਆਰੇ ਸਾਡੇ ਵਿਦਿਆਰਥੀ ਇਹ ਅ, ਭਵਿੱਖ ਵਿੱਚ ਵੀ ਅਸੀਂ ਸਾਰੇ ਮਿਲ ਕੇ ਇਹਨਾਂ ਨਸ਼ਿਆਂ ਤੋਂ ਅਤੇ ਸਮਾਜ ਵਿੱਚ ਫੈਲੀਆਂ ਹੋਈਆਂ ਬੁਰਾਈਆਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕੋਸ਼ਿਸ਼ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ।
ਐਸਐਚਓ ਸਾਹਿਬ ਦੇ ਸਕੂਲ ਵਿੱਚ ਆਉਣ ਦਾ ਮੇਨ ਮੋਟਿਵ ਕੀ ਸੀ?
ਐਸਐਚਓ ਸਾਹਿਬ ਦਾ ਸਾਡੇ ਸਕੂਲ ਵਿੱਚ ਆਉਣ ਦਾ ਮੇਨ ਮੋਟਿਵ ਸੀ ਕਿ ਬੱਚੇ ਜੋ ਹਨ, ਉਹਨਾਂ ਦਾ ਦਿਲ ਬਹੁਤ ਹੀ ਸਾਫ਼ ਹੁੰਦਾ ਹੈ ਤੇ ਉਹਨਾਂ ਨੂੰ ਅਸੀਂ ਅੱਛੀ ਸਿੱਖ- ਸਿੱਖਿਆ ਦਈਏ ਔਰ ਜੋ ਕ੍ਰਾਈਮ ਸਮਾਜ ਵਿੱਚ ਵੱਧ ਰਹੇ ਹਨ, ਉਹਨਾਂ ਦੇ ਪ੍ਰਤੀ ਸੁਚੇਤ ਕਰੀਏ, ਕਿਉਂਕਿ ਬੱਚੇ ਸਾਡੇ ਐਮਬੈਸਡਰ ਹੁੰਦੇ ਹਨ ਔਰ ਜਿਸ ਘਰ ਤੋਂ ਆਉਂਦੇ ਹਨ, ਉਹਨਾਂ ਨੂੰ ਜਾ ਕੇ ਇਹ ਮੈਸੇਜ ਪਹੁੰਚਾਉਂਦੇ ਹਨ ਤੇ ਆਪਣੇ ਆਸ-ਪਾਸ ਆਂਢ ਗੁਆਂਢ ਵਿੱਚ ਜੋ ਇਹਨਾਂ ਦੇ ਰਿਸ਼ਤੇਦਾਰ ਹੁੰਦੇ ਹਨ, ਉਹਨਾਂ ਤੱਕ ਇਹ ਮੈਸੇਜ ਪਹੁੰਚਾਉਂਦੇ ਹਨ ਤੇ ਇਸ ਕਰਕੇ
ਦੀ ਫੇਰੀ ਬਾਰੇ ਤੁਸੀਂ ਬੱਚਿਆਂ ਨੂੰ ਕੀ ਮੈਸੇਜ ਦਿਓਗੇ?
ਅਸੀਂ ਬੱਚਿਆਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਸ਼੍ਰੀ ਅਸ਼ੋਕ ਕੁਮਾਰ ਜੀ ਐਸ ਐਚ ਓ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ, ਪਿਆਰ ਦੇ ਨਾਲ ਸਮਝਾਇਆ ਗਿਆ ਹੈ ਜਾਂ ਸੁਚੇਤ ਕੀਤਾ ਹੈ ਜਾਂ ਚੁਤਿਆ ਚੇਤਾਵਨੀ ਦਿੱਤੀ ਗਈ ਹੈ, ਅਸੀਂ ਉਹਨਾਂ ਨੂੰ ਫੋਲੋ ਕਰਾਂਗੇ ਤੇ ਇਸ ਕ੍ਰਾਈਮ ਨੂੰ ਜਿੰਨਾ ਅਸੀਂ ਬੱਚੇ ਅਤੇ ਸਟਾਫ ਘੱਟ ਕਰ ਸਕਦੇ ਹਾਂ, ਉਨੀ ਘੱਟ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਨਾ ਮਾਨਯੋਗ ਪੰਜਾਬ ਸਰਕਾਰ ਵੱਲੋਂ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਆਪਾਂ ਵੱਖ-ਵੱਖ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਗਾਈਡ ਕਰਨਾ, ਜੋ ਸਾਈਬਰ ਕ੍ਰਾਈਮ ਹੈ ਔਰ ਜੋ ਟ੍ਰੈਫਿਕ ਰੂਲਸ ਨੇ, ਇਹਨਾਂ ਨੂੰ ਕਿਸ ਤਰ੍ਹਾਂ ਫੋਲੋ ਕਰਨਾ। ਉਹਦੇ ਸੰਬੰਧੀ ਮੇਰਾ ਸੁਭਾਗਿਆ ਪ੍ਰਾਪਤ ਹੋਇਆ ਮੈਨੂੰ ਕਿ ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਔਰ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਮੈਨੂੰ ਮੌਕਾ ਦਿੱਤਾ ਔਰ ਮੈਂ ਇੱਥੇ ਬੱਚਿਆਂ ਦੇ ਕੋਲ ਆ ਕੇ ਬੱਚਿਆਂ ਨੂੰ ਮੋਟੀਵੇਟ ਕੀਤਾ ਔਰ ਮੈਨੂੰ ਬੜਾ ਮਹਿਸੂਸ ਹੋਇਆ ਕਿ ਫੰਕਸ਼ਨ ਖਤਮ ਹੋਣ ਤੋਂ ਬਾਅਦ ਜਿਸ ਤਰ੍ਹਾਂ ਸੈਲੀਬ੍ਰਿਟੀ ਨਾਲ ਲੋਕ ਅਮ, ਮੰਨ ਲਓ ਅਮ, ਫੋਟੋਆਂ ਖਿਚਾਉਂਦੇ ਆ, ਇਸ ਤਰ੍ਹਾਂ ਬੱਚੇ ਮੇਰੇ ਨਾਲ ਫੋਟੋਆਂ ਖਿਚਾਉਣ ਆਏ ਔਰ ਮੈਂ ਇਸ ਚੀਜ਼ ਤੋਂ ਇੰਨਾ ਕੁ ਫਖਰ ਮਹਿਸੂਸ ਕੀਤਾ ਕਿ ਜਿਹੜਾ ਇੱਕ ਪੁਲਿਸ ਦਾ ਬੱਚਿਆਂ ਦੇ ਮਨ ਦੇ ਵਿੱਚ ਡਰ ਹੁੰਦਾ ਸੀ, ਉਹ ਨਿਕਲ ਚੁੱਕਾ ਔਰ ਪੁਲਿਸ ਸਾ- ਨੂੰ ਬੱਚੇ ਫਰੈਂਡਲੀ, ਆਪਣੇ ਫਰੈਂਡ ਦੇ ਤੌਰ ਤੇ ਯੂਜ਼ ਕਰਨ ਲੱਗ ਗਏ। ਔਰ ਇਹ ਇੱਕ ਬਹੁਤ ਵੱਡੀ ਸਾਡੀ ਪੰਜਾਬ ਸਰਕਾਰ ਦੀ ਪਹਿਲ ਕਦਮੀ ਹੈ, ਜਿਹਦੇ ਵਿੱਚ ਅਸੀਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ, ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੈ ਔਰ ਉਹਨਾਂ ਅਸੀਂ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅੱਜ ਮੈਂ ਇਸ ਲੰਗੜੋਆ ਸਕੂਲ ਵਿੱਚ ਮਾਨਯੋਗ ਪ੍ਰਿੰਸੀਪਲ ਸਾਹਿਬਾਨ ਔਰ ਮੈਂ ਬਾਕੀ ਸਾਰੇ ਜਿਹੜੇ ਟੀਚਰ ਸਾਹਿਬਾਨ ਹੈ, ਸਟਾਫ ਹੈ, ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਇਹਨੇ ਮੈਨੂੰ ਆ ਕੇ ਇੱਥੇ ਬੋਲਣ ਦਾ ਮੌਕਾ ਦਿੱਤਾ ਔਰ ਮੈਂ ਆਪਣੇ ਵਿਚਾਰ ਸੀਗੇ ਜੋ ਬੱਚਿਆਂ ਦੇ ਨਾਲ ਸਾਂਝੇ ਕੀਤੇ ਔਰ ਬੱਚੇ ਮੇਰੇ ਵਿਚਾਰ ਸੁਣ ਕੇ ਇੰਨੇ ਇਮੋਸ਼ਨਲ ਹੋਏ ਹੈ ਕਿ ਹਰ ਬੱਚੇ ਦੀ ਕੋਸ਼ਿਸ਼ ਸੀ ਕਿ ਮੈਂ ਇਹਨਾਂ ਨਾਲ ਫੋਟੋ ਖਿਚਾਵਾਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਐਸਐਚਓ ਸਾਹਿਬ, ਇੱਕ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ, ਤੁਸੀਂ ਔਰ ਪਹਿਲਾਂ ਵਾਲੇ ਸਿਸਟਮ ਤੋਂ ਹੁਣ ਵਾਲੇ ਮਾਹੌਲ ਦੇ ਵਿੱਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨਾ ਕੁ ਫਰਕ ਪਿਆ, ਕਿੰਨੀ ਕੁ ਠੱਲ ਪਈ ਆ ਉਸ ਨੂੰ?
ਦੇਖੋ ਜੀ, ਜੋ ਆਪਾਂ ਇਹ ਕਹਿ ਲਈਏ ਕਿਸੇ ਵੀ ਚੀਜ਼ ਦਾ ਬੀਜਣ ਵਾਸਤੇ ਹੈ ਨਹੀਂ, ਪਰ ਯੁੱਧ ਨਸ਼ਿਆਂ ਵਿਰੁੱਧ ਦੇ ਇੰਨੇ ਕੁ ਤੁਹਾਨੂੰ ਜਾਣੀ ਆਪਾਂ ਕਹਿ ਲਈਏ ਸਕਾਰਾਤਮਕ ਅ, ਜਿਹੜੇ ਨਤੀਜੇ ਨਿਕਲ ਰਹੇ ਆ, ਜਿਹੜਿਆਂ ਪਿੰਡਾਂ 'ਚ, ਪਹਿਲੀ ਗੱਲ ਤਾਂ ਤੁਸੀਂ ਲੰਗੜੋਏ ਦੇ ਵਿੱਚ ਖੁਦ ਬੈਠੇ ਹੋ, ਜਿੱਥੇ ਲੰਗੜੋਏ ਦੇ ਵਿੱਚ ਸੱਠ ਸੱਠ ਮੋਟਰਸਾਈਕਲ ਰੋਜ਼ ਘੁੰਮਦੇ ਸੀ, ਮੈਂ ਚੈਲੰਜ ਕਰਕੇ ਕਹਿੰਦਾ ਕੋਈ ਮੈਨੂੰ ਇੱਕ ਮੋਟਰਸਾਈਕਲ ਕਿਸੇ ਕ੍ਰਿਮੀਨਲ ਦਾ, ਕਿਸੇ ਨਸ਼ਈ ਦਾ ਘੁੰਮਦਾ ਦਿਖਾ ਦੇਵੇ, ਠੀਕ ਹੈ, ਮੈਂ ਉਸ ਬੰਦੇ ਨੂੰ ਜੋ ਵੀ ਹੈ ਵਾਜਬ ਇਨਾਮ ਦੇਵਾਂਗਾ।
ਜੀ
ਔਰ ਮੈਂ ਇਹ ਗਰੰਟੀ ਨਾਲ ਕਹਿਣਾ ਚਾਹਨਾ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਸੀ, ਇਹਦਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤਾਂ ਇੰਨਾ ਕੁ ਪ੍ਰਭਾਵ ਪਿਆ, ਇੰਨਾ ਕੁ ਪ੍ਰਭਾਵ ਪਿਆ ਕਿ ਜਿਹੜੇ ਨਸ਼ੇੜੀ ਸੀਗੇ ਉਹ ਹਸਪੀਟਲਾਂ ਵੱਲ ਭੱਜੇ ਔਰ ਜਿਹੜੇ ਕ੍ਰਿਮੀਨਲ ਸੀ ਉਹ ਅਸੀਂ ਜੇਲ੍ਹਾਂ 'ਚ ਡੱਕ ਦਿੱਤੇ।
ਇੱਕ ਬੱਚੇ ਜਿਵੇਂ ਕਹਿ ਲਓ ਬਹੁਤ ਹੀ ਕੋਮਲ ਮਨ ਦੇ ਹੁੰਦੇ ਹਨ, ਅਗਰ ਇਹਨਾਂ ਵਿੱਚੋਂ ਕੋਈ ਵੀ ਫਿਰ ਵੀ ਭਟਕ ਕੇ ਸ਼ਰਾਰਤ ਕਰਦੇ ਤਾਂ ਉਹਦੇ ਵਾਸਤੇ ਪੁਲਿਸ ਕੋਲ ਕਾਨੂੰਨ ਦੇ ਕੀ ਪ੍ਰੋਵੀਜ਼ਨ ਆ, ਕੀ ਉਹਦੇ ਲਈ ਜ਼ਾਬਤੇ ਸਜ਼ਾ ਹੈ, ਕੀ ਹੈਗਾ ਉਹ?
ਦੇਖੋ, ਜਿਹੜਾ ਚਾਈਲਡ ਪ੍ਰੋਟੈਕਸ਼ਨ ਐਕਟ ਹੈ, ਇਹ ਬੱਚਿਆਂ ਦੇ ਬਹੁਤ ਹੀ ਜ਼ਿਆਦਾ ਹੱਕ 'ਚ ਚੱਲ ਰਿਹਾ ਔਰ ਬੱਚਿਆਂ ਨੂੰ ਬਚਾਉਣ ਦੇ ਦੂਏ 'ਚ ਹੈ। ਠੀਕ ਹੈ, ਕੋਈ ਬੱਚਾ ਭਟਕ ਜਾਂਦਾ, ਕੋਈ ਬੱਚਾ ਕਿਸੇ ਪਾਸੇ ਗਲਤ ਦੂਏ ਹੁੰਦਾ, ਉਹਨਾਂ ਨੂੰ ਅਸੀਂ ਜਿਹੜਾ ਮ, ਆਪਣੇ ਮੋਟੀਵੇਟ ਕਰਕੇ, ਆਪਣੀਆਂ ਦਲੀਲਾਂ ਦੇ ਕੇ ਉਹਨਾਂ ਨੂੰ ਪਿੱਛੇ ਮੋੜਨ ਦੀ ਕੋਸ਼ਿਸ਼ ਕਰਦੇ ਹਾਂ। ਬੱਚਿਆਂ ਨੂੰ ਅਸੀਂ ਬਹੁਤ ਕਿਸੇ ਹੱਦ ਤੱਕ ਜਿਹੜਾ ਬੱਚਿਆਂ ਨੂੰ ਅਸੀਂ ਗਾਈਡ ਕਰਕੇ ਹੀ ਪਿੱਛੇ ਕ੍ਰੀਮ ਕ੍ਰਾਈਮ ਦੀ ਦੁਨੀਆ ਤੋਂ ਪਿੱਛੇ ਮੁੜ ਕੇ ਲੈ ਕੇ ਆਨੇ।
ਹੋਰ ਕੋਈ ਬੱਚਿਆਂ ਨੂੰ ਜਾਂ ਸਟਾਫ ਲਈ ਕੋਈ ਮੈਸੇਜ ਦੇਣਾ ਚਾਹੋ?
ਮੈਂ ਸਾਰੇ ਸਟਾਫ ਨੂੰ ਤੇ ਬੱਚਿਆਂ ਨੂੰ ਇੱਕ ਹੀ ਮੈਸੇਜ ਦੇਣਾ ਚਾਹਨਾ ਕਿ ਤੁਹਾਡੇ ਵਿੱਚ ਇਹੋ ਜਿਹਾ ਨਾਤਾ ਬਣ ਜਾਣਾ ਚਾਹੀਦਾ ਕਿ ਕੋਈ ਵੀ ਬੱਚਾ ਆਪਣੇ ਸਟਾਫ ਮੈਂਬਰ ਦੇ ਨਾਲ ਬਿਨਾਂ ਝਿਜਕ, ਜਿਸ ਤਰ੍ਹਾਂ ਹੁਣ ਬੱਚੀ ਨੇ ਬਿਨਾਂ ਝਿਜਕ ਮੇਰੇ ਨਾਲ ਗੱਲ ਕੀਤੀ ਹੈ, ਇਸ ਤਰ੍ਹਾਂ ਤੁਹਾਡੇ ਨਾਲ ਵੀ ਬਿਨਾਂ ਝਿਜਕ ਗੱਲ ਕਰੇ ਔਰ ਬੱਚਾ ਸਵੇਰੇ ਸਕੂਲ ਤੁਰਨ ਵੇਲੇ ਇਹ ਮਹਿਸੂਸ ਨਾ ਕਰੇ ਕਿ ਮੈਂ ਸਕੂਲ ਨੂੰ ਜਾ ਰਿਹਾ, ਉਹ ਇਹ ਮਹਿਸੂਸ ਕਰੇ ਕਿ ਮੈਂ ਸਕੂਲ ਕੁਝ ਸਿੱਖਣ ਲਈ ਜਾ ਰਿਹਾ। ਔਰ ਟੀਚਰ ਸਾਹਿਬਾਨ ਨੂੰ ਵੀ ਇਹ ਚਾਹੀਦਾ ਕਿ ਉਹ ਇੰਨੀ ਕੁ ਦਿਲਚਸਪੀ ਪੈਦਾ ਕਰ ਦੇਣ ਬੱਚਿਆਂ 'ਚ, ਇੰਨੀ ਕੁ ਦਿਲਚਸਪੀ ਪੈਦਾ ਕਰ ਦੇਣ ਕਿ ਟੀਚਰ ਸਾਹਿਬਾਨ ਦੀ ਬੱਚੇ ਵੇਟ ਕਰਨ ਕਿ ਮੇਰੇ ਫਲਾਣੇ ਟੀਚਰ ਨੇ ਹੁਣ ਮੇਰੀ ਕਲਾਸ ਦੇ ਵਿੱਚ ਆਪਣਾ ਪੀਰੀਅਡ ਲੈਣ ਆਣਾ, ਔਰ ਇਸ ਤਰ੍ਹਾਂ ਦਾ ਨਾਤਾ ਦੋਨਾਂ ਦੇ ਵਿੱਚ ਪੈਦਾ ਹੋ ਜਾਣਾ ਚਾਹੀਦਾ। ਔਰ ਇੱਕ ਹੋਰ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਬੱਚੇ ਬੰਕ ਕਰਦੇ ਆ ਜਾਂ ਕਿ ਬਾਹਰ ਮੋਟਰਸਾਈਕਲ ਲਾ ਦਿੰਦੇ ਆ, ਠੀਕ ਹੈ, ਉਹਨਾਂ ਨੂੰ ਤੁਸੀਂ ਜ਼ਰੂਰ ਅਵੇਅਰ ਕਰਿਆ ਕਰੋ। ਔਰ ਦੇਖੋ ਤੁਸੀਂ, ਮੈਂ ਅੱਜ ਵੀ ਇਸੇ ਚੀਜ਼ ਤੇ ਫੋਕਸ ਕੀਤਾ ਸੀ, ਇਸ ਚੀਜ਼ ਦੇ ਨਾਲ ਬੱਚਿਆਂ ਦੇ ਮਨਾਂ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਜਦੋਂ ਇੱਕ ਬਾਹਰੋਂ ਕੋਈ ਵੀ, ਬੇਸ਼ੱਕ ਮੈਂ ਪ੍ਰਿੰਸੀਪਲ ਸਾਹਿਬ ਦੇ ਦੂਏ ਨਾਲ ਇੱਥੇ ਆਇਆ, ਔਰ ਇਸ ਚੀਜ਼ ਨਾਲ ਬੜਾ ਪ੍ਰਭਾਵ ਪੈਂਦਾ ਕਿ ਬੱਚੇ ਜਾਣਦੇ ਨੇ ਕਿ ਇੱਕ ਸਾਨੂੰ ਐਸਐਚਓ ਸਾਹਿਬ ਆ ਕੇ ਗੱਲ ਕਹਿ ਕੇ ਗਏ, ਉਹ ਗੱਲ ਬਿਲਕੁਲ ਸਹੀ ਹੋਣੀ ਹੈ। ਜਿਹੜੇ ਪੇਰੈਂਟਸ ਕੋਈ ਗੱਲ ਕਹਿੰਦੇ ਆ, ਉਹ ਬੱਚੇ ਨਹੀਂ ਮੰਨਦੇ। ਜਦੋਂ ਕੋਈ ਬਾਹਰੋਂ ਆ ਕੇ ਇਸ ਤਰ੍ਹਾਂ ਗੱਲ ਕਹਿੰਦਾ ਤਾਂ ਬੱਚੇ ਉਸ ਗੱਲ ਨੂੰ ਫੋਲੋ ਕਰਦੇ ਆ।